ਜਿਦਾ ਕਿ ਤੁਹਾਨੂੰ ਪਤਾ ਹੀ ਹੈ ਵੀ ਇਸ ਟਾਈਮ ਪੰਜਾਬ ਦੇ ਵਿੱਚ ਇੱਕ ਕਰਪਸ਼ਨ ਘੈਰੀ ਹੈ ਪੰਜਾਬ ਸਰਕਾਰ ਵੀ ਕਰਪਸ਼ਨ ਖਤਮ ਹੋ ਚੁੱਕੀ ਆ ਵੀ ਜਿਹੜਾ ਸਭ ਤੋਂ ਵੱਧ ਖੂਨ ਚੂਸ ਰਿਹਾ ਉਹ ਕੌਣ ਹੈ ਉਹ ਏਜੰਟ ਨੇ ਵੀ ਜਿਹੜੇ ਏਜੰਟ ਠੱਗੀਆਂ ਮਾਰਦੇ ਲੋਕਾਂ ਦੇ ਨਾਲ 22 ਲੱਖ ਰੁਪਏ ਦੀ 70 70 ਲੱਖ ਰੁਪਏ ਦੀ ਤੇ ਸਰਕਾਰ ਕਿੱਥੇ ਸੁੱਤੀ ਹੋਈ ਆ ਮੈਂ ਸਰਕਾਰ ਨੂੰ ਜਵਾਬ ਮੰਗਣਾ ਚਾਹੁੰਨਾ ਸਰਦਾਰ ਭਗਵੰਤ ਸਿੰਘ ਮਾਨ ਜੋ ਸਾਡੇ ਪੰਜਾਬ ਦੇ ਸੀਐਮ ਸਾਹਿਬ ਨੇ ਮੈਂ ਉਹਨਾਂ ਨੂੰ ਇੱਕ ਜਵਾਬ ਮੰਗਦਾ ਵੀ ਇਹ ਜਿਹੜੇ ਏਜੰਟ ਨੇ ਵੀ ਇਹ ਲੋਕਾਂ ਦੇ ਪੈਸੇ ਤਾਂ ਠੱਗਦੇ ਹੀ ਪਏ ਨੇ ਉਹਨਾਂ ਦਾ ਖੂਨ ਵੀ ਨਚੋੜਦੇ ਪਏ ਨੇ ਇਹ ਇਸ ਮੁੱਦੇ ਤੇ ਸਰਕਾਰ ਕਿੱਥੇ ਆ ਸੁੱਤੀ ਹੋਈ ਆ ਤੇ ਮੈਂ ਇੱਥੇ ਹੀ ਆਪੋਜੀਸ਼ਨ ਪਾਰਟੀਆਂ ਨੂੰ ਵੀ ਕਹਿਣਾ ਚਾਹਨਾ ਵੀ ਭਾਈ ਤੁਸੀਂ ਕਿੱਥੇ ਸੁੱਤੇ ਹੋਏ ਹੋ ਤੁਸੀਂ ਤਾਂ ਯਾਰ ਰੋਲਾ ਪਾਓ ਵੀ ਤੁਸੀਂ ਤੁਹਾਡੇ ਕੋਲ ਲੋਕ ਜਾ ਜਾ ਕੇ ਪਰੇਸ਼ਾਨ ਹੋ ਹੋ ਕੇ ਵੀ ਤੱਕੇ ਖਾਂ ਖਾ ਕੇ ਪਰੇਸ਼ਾਨ ਹੋ ਕੇ ਸਾਡੇ ਕੋਲ ਆਉਂਦੇ ਨੇ ਅਸੀਂ ਬਹੁਤ ਵੱਡੇ ਲੈਵਲ ਦੀ ਇੱਕ ਮੁਹਿੰਮ ਹੈ ਜਿਹੜੀ ਉਹ ਛੇੜਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜੇ ਏਜੰਟ ਠੱਗੀਆਂ ਮਾਰ ਰਹੇ ਨੇ ਉਹਨਾਂ ਦੇ ਅੱਗੇ ਦਰੀਆਂ ਬਿਛਾ ਕੇ ਪੈਸੇ ਜਿਹੜੇ ਨੇ ਲੋਕਾਂ ਦੇ ਉਹ ਵਾਪਸ ਕਰਵਾਵਾਂਗੇ ਕਿਉਂਕਿ ਮੇਰੇ ਕੋਲ ਰੂਟੀਨ ਵਾਈਜ਼ ਆ ਦੇਖੋ ਵੀ ਇਸ ਤਰ੍ਹਾਂ ਦੇ ਕੇਸ ਜਿਹੜੇ ਨੇ ਕਿੰਨੇ ਨੇ ਕਿੰਨੇ ਕੇਸ ਆਏ ਏਜੰਟਾਂ ਨੇ ਜਿਨ੍ਹਾਂ ਨੇ ਠੱਗੀਆਂ ਮਾਰੀਆਂ ਨੇ ਵੀ ਉਹ ਜਿਹੜੇ ਮੈਂ ਕਹਿੰਨਾ ਪਰਚਾ ਪਰਚਾ ਪੁਲਸ ਦਰਜ ਕਰਦੀ ਹੈ ਪਰ ਪਰਚੇ ਦੇ ਨਾਲ ਹੁੰਦਾ ਕੀ ਹੈ ਪੈਸੇ ਤਾਂ ਨਹੀਂ ਵਾਪਸ ਹੁੰਦੇ ਪੁਲਿਸ ਆਪਣੀ ਖਾਨਾ ਪੂਰਤੀ ਕਰ ਦਿੰਦੀ ਹੈ ਤੇ ਕੋਰਟ ਦੇ ਵਿੱਚ ਲੋਕ ਧੱਕੇ ਖਾਂਦੇ ਫਿਰਦੇ ਆ ਪਰ ਪੈਸਾ ਕਿੱਥੇ ਆ ਜਿਹੜਾ ਏਜੰਟਾਂ ਨੇ ਪੈਸਾ ਖਾਦਾ ਉਹਨਾਂ ਦੀ 올 ਓਵਰ ਪਹਿਲੇ ਹੀ ਪੁਲਿਸ ਦੇ ਨਾਲ ਗੱਠਮਿਟ ਹੁੰਦੀ ਆ ਵੀ ਭਾਈ ਪਰਚਾ ਕਰਾ ਲਓ ਤੁਹਾਡੀ ਜਾਨ ਛੁੱਟ ਜਾਣੀ ਆ 10 ਮਿੰਟਾਂ 'ਚ ਤੁਹਾਨੂੰ ਬੇਲ ਦੇ ਦਾਂਗੇ ਸੋ ਇਹ ਮੇਨ ਮੋਟਿਵ ਇਹ ਨਹੀਂ ਹੈ ਮੇਨ ਮੋਟਿਵ ਹੈ ਜਿਹੜਾ ਪੈਸੇ ਦਿਵਾਉਣ ਦਾ ਤੇ ਉਹ ਸਾਡਾ ਸੰਗਠਨ ਆਉਣ ਵਾਲੇ ਦਿਨਾਂ 'ਚ ਬਹੁਤ ਵੱਡੀ ਮਹਿਮਾ ਜਿਹੜੀ ਉਹ ਛੇੜ ਰਿਹਾ ਵਾ ਸਾਰ ਲਗਾਤਾਰ ਏਜੰਡਾ ਦੇ ਖਿਲਾਫ ਕਾਰਵਾਈ ਕਰ ਰਹੀ ਕਿਉਂਕਿ ਜਿੰਨੇ ਰਿਪੋਰਟ ਹੋ ਕੇ ਆਏ ਨੇ ਉਹਨਾਂ ਨੂੰ ਵੀ ਲੈ ਕੇ ਤੇ ਉਹ ਤੁਹਾਡੇ ਵੱਲੋਂ ਕੀ ਖਾਸ ਕੀਤਾ ਜਾ ਰਿਹਾ ਦੇਖੋ ਸਾਡੇ ਵੱਲੋਂ ਜਿਹੜਾ ਖਾਸ ਹੈ ਅਸੀਂ ਹੁਣ ਜੇ ਪਾਵਰ 'ਚ ਹੋਈਏ ਤੇ ਅਸੀਂ ਏਜੰਟਾ ਦੇ ਥਰੂ ਫੇਰ ਤਾਂ ਕਾਰਵਾਈ ਕਰੀਏ ਕਿ ਲੋਕਾਂ ਦੇ ਪੈਸੇ ਦਵਾਈਏ ਨਾ ਕਿ ਉਹਨਾਂ ਦੇ ਪਰਚੇ ਦਰਜ ਕਰਾ ਕੇ ਖਾਣਾ ਪੂਰਤੀ ਕਰੀਏ ਕਿਉਂ ਕਿ ਕਿਉਂਕਿ ਜਿਹੜੀ ਸਰਕਾਰ ਉਦੋਂ ਜਾਗਰੂਕ ਹੁੰਦੀ ਹੈ ਜਦੋਂ ਇੱਕ ਜਹਾਜ਼ ਉਤਰਦਾ ਉਦੋਂ ਮੈਂ ਕਹਿੰਦਾ ਸਰਦਾਰ ਭਗਵੰਤ ਸਿੰਘ ਮਾਨ ਤੇ ਬਾਕੀ ਪਾਰਟੀਆਂ ਨੇ ਜਿਹੜੀਆਂ ਉਹ ਸੁੱਤੀਆਂ ਉੱਠ ਜਾਂਦੀਆਂ ਨੇ ਪੀ ਇੱਕ ਉਹਨਾਂ ਨੂੰ ਮੁੱਦਾ ਮਿਲ ਜਾਂਦਾ ਫਿਰ 10-10 ਦਿਨ ਬੋਲਣੋਂ ਨਹੀਂ ਹਟਦੇ ਇੱਕ ਮੁੱਦੇ ਤੇ ਜਦੋਂ ਇੱਕ ਜਹਾਜ਼ ਉੱਤਰਦਾ ਹੁਣ ਮੈਂ ਕਹੈਂ ਏਜੰਟ ਉਹੀ ਏਜੰਟ ਨੇ ਜਿਹੜੇ ਠੱਗੀਆਂ ਮਾਰ ਰਹੇ ਨੇ ਆਮ ਆਦਮੀ ਪਾਰਟੀ ਦਾ ਲੀਡਰ ਸੀਗਾ ਜਲੰਧਰ ਦਾ ਤੇ ਤੁਸੀਂ ਇਹ ਦੇਖੋ ਉਹਦੇ ਤੋਂ 20 ਲੱਖ ਰੁਪਇਆ ਸੀ ਕਪਸ ਮਾਰਕੀਟ ਮੈਂ ਦਵਾਇਆ ਮੈਂ ਇੱਕ ਠੋਕੇ ਕਹਿੰਨਾ ਪੀ ਉਹਦੇ ਤੋਂ 20 ਲੱਖ ਰੁਪਇਆ ਕਿਸ ਤਰ੍ਹਾਂ ਦਵਾਇਆ ਤਿੰਨ ਦਿਨ ਸਾਨੂੰ ਤਿੰਨ ਦਿਨ ਪੂਰੇ ਉੱਥੇ ਧਰਨਾ ਮੋਰਚਾ ਕਰਨਾ ਪਿਆ ਇਹ ਸਾਰਾ ਉੱਥੇ ਮੈਂ ਕਹਿੰਦਾ ਜਿਹੜਾ ਧਰਨਾ ਮਜਾਰੇ ਕਰਕੇ 20 ਲੱਖ ਰੁਪਇਆ ਹਿੱਕ ਠੋਕੇ ਅਸੀਂ ਸਾਡੇ ਸੰਗਠਨ ਨੇ ਦਵਾਇਆ ਪਰ ਅਸੀਂ ਫਿਰ ਵੀ ਅੱਜ ਸਰਕਾਰ ਨੂੰ ਕਹਿੰਦੇ ਆ ਜੇ ਅਸੀਂ ਪਾਵਰ ਦੇ ਵਿੱਚ ਹੋਈਏ ਤੇ ਅਸੀਂ ਕੰਮ ਕਰਕੇ ਦਿਖਾਵਾਂਗੇ ਕਿਵੇਂ ਕੰਮ ਹੁੰਦੇ ਨੇ ਭੀ ਖਾਣਾ ਪੂਰਤੀ ਨਹੀਂ ਹੋ ਰਕਤੀ ਤੁਹਾਡੇ ਮਤਮ ਸਰਕਾਰ ਕੰਮ ਨਹੀਂ ਕਰ ਰਹੀ ਸਰਕਾਰ ਜੇ ਕੰਮ ਕਰਦੀ ਹੋਵੇ ਤੇ ਇਹ ਲੋਕ ਵਿਚਾਰੇ ਨੇ ਜਿਹੜੇ ਹਮਾਤੜ ਸਾਥੀ ਨੇ ਇਹ ਧੱਕੇ ਖਾਂਦੇ ਫਿਰਨ ਨਾ ਤਾਂ ਇੱਕ ਪਰਚਾ ਵਾ ਪਰਚੇ ਲਈ ਮੇਲੀ ਮੇਰੀ ਗੱਲ ਸੁਣੋ ਪਰਚੇ ਲਈ ਜਾਂਦੇ ਨੇ ਪਰਚੇ ਲਈ ਇਹਨਾਂ ਨੂੰ ਅੱਗੇ ਮਾਰ ਕਰਤਾ ਅੱਗੇ ਮਾਰ ਕਰਤਾ ਉਹਦੇ ਬਿਆਨ ਕਰਾ ਦਿਓ ਉਹ ਸਾਰੀ ਯਾਰ ਤੁਹਾਨੂੰ ਪੂਰੀ ਡਾਕੂਮੈਂਟਰੀ ਅਗਲਾ ਦੇ ਰਿਆ ਪਰਚਾ ਮੈਂ ਕਹਿੰਦਾ ਤੁਸੀਂ ਦੇ ਰਹੇ ਹੋ ਤੁਸੀਂ ਉਹਦੇ ਪੈਸੇ ਦਿਵਾਓ ਤੁਹਾਡੇ ਸੰਗਠਨਾਂ ਕਿੰਨੀਆਂ ਕੰਪਲੇਨਾਂ ਆ ਚੁੱਕੀਆਂ ਸਾਡੇ ਸੰਗਠਨ ਨੂੰ ਤੁਸੀਂ ਦੇਖ ਹੀ ਸਕਦੇ ਹੋ ਆ ਕਿੰਨੀਆਂ ਕੰਪਲੇਂਟਾਂ ਵਾ ਪੂਰੀ ਫਾਈਲ ਆ ਆ ਕਿੰਨੀਆਂ ਕੰਪਲੇਟਾਂ ਹੋਣਗੀਆਂ ਪਰ ਹੁਣ ਜਿਹੜੀ ਆ ਹੁਣ ਬਹੁਤ ਵੱਡੇ ਲੈਵਲ ਤੇ ਅਸੀਂ ਸਾਡੇ ਰਾਸ਼ਟਰੀ ਮਾਦੇ ਸੰਘਰਸ਼ ਲੋ ਬੋਲੋ ਬਹੁਤ ਵੱਡੇ ਲੈਵਲ ਤੇ ਇੱਕ ਮਹਮ ਜਿਹੜੀ ਛੇੜੀ ਜਾਊਗੀ ਕਿਉਂ ਕਿਉਂਕਿ ਦੇਖੋ ਵਿਚਾਰੇ ਗਰੀਬ ਮਰਨ ਨਹੀਂ ਦੇਣੇ ਅਮੇ ਜੀ ਅੱਜ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਕੀ ਹੈ ਉਹਨਾਂ ਨੂੰ ਚੇਤਾਵਨੀ ਹੈ ਅੱਜ ਸਾਡੀ ਚੇਤਾਵਨੀ ਹੈ ਏਜੰਟਾਂ ਨੂੰ ਜਿਹੜੇ ਠੱਗੀਆਂ ਮਾਰ ਰਹੇ ਨੇ ਉਹਨਾਂ ਨੂੰ ਅਸੀਂ ਇੱਕ ਸੰਦੇਸ਼ ਤੁਹਾਡੇ ਪ੍ਰਤੀ ਇੱਕ ਮੈਸੇਜ ਦੇਣਾ ਚਾਹੁੰਦੇ ਆਂ ਵੀ ਜਿਹੜੀਆਂ ਠੱਗੀਆਂ ਠੋਰਨੀਆਂ ਨੇ ਉਹ ਬੰਦ ਕਰ ਦਿਓ ਤੇ ਜਿਹੜੇ ਗਰੀਬਾਂ ਦੇ ਪੈਸੇ ਲਿੱਤੇ ਆ ਜੇ ਉਹਨਾਂ ਦਾ ਕੰਮ ਨਹੀਂ ਹੋਇਆ ਤੇ ਉਹਨਾਂ ਦੇ ਪੈਸੇ ਮੋੜੋ ਨਹੀਂ ਨਹੀਂ ਤਾਂ ਆਪਣਾ ਹਸ਼ਰ ਤੁਸੀਂ ਆਪ ਦੇਖੋਗੇ